ਭਾਰਤੀ ਫੌਜ ਦੀ ਛੇ ਪੈਰਾ ਸਪੈਸ਼ਲ ਫੋਰਸ ਦੇ ਸ਼ੌਰਿਆ ਚੱਕਰ ਵਿਜੇਤਾ ਸ਼ਹੀਦ ਪੀਟੀ ਆਰ ਗਿਆਨ ਸਿੰਘ ਸਲਾਰੀਆ ਦਾ ਛੱਬੀਵਾਂ ਸ਼ਹੀਦੀ ਦਿਹਾੜਾ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਗੁਰਦਾਸਪੁਰ ਦੇ ਨਜ਼ਦੀਕ ਪਿੰਡ ਕੋਹਲੀਆਂ ਵਿਖੇ ਉਨ੍ਹਾਂ ਦੇ ਗ੍ਰਹਿ ਵਿਖੇ ਮਨਾਇਆ ਗਿਆ, ਜਿਸ ਵਿੱਚ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਮਸ਼ੇਰ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਪਿੰਡ ਕੋਹਲੀਆਂ ਦੇ ਵਿੱਚ ਸ਼ੌਰਿਆ ਚੱਕਰ ਸ਼ਹੀਦ ਗਿਆਨ ਸਿੰਘ ਸਲਾਰੀਆ, ਜਿਹੜੇ ਕੁਪਵਾੜਾ ਵਿਖੇ ਅ, ਆਪਣੀ ਡਿਊਟੀ ਦੇ ਦੌਰਾਨ ਅੱਤਵਾਦੀਆਂ ਦਾ ਮੁਕਾਬਲਾ ਕਰਦਿਆਂ ਕਰਦਿਆਂ ਸ਼ਹੀਦ ਹੋਏ ਸਨ, ਉਹਨਾਂ ਦੇ ਅ, ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਵਾਰਸ਼ਿਕ ਬਰਸੀ ਦੇ ਉੱਤੇ ਉਹਨਾਂ ਦੇ ਪਰਿਵਾਰ ਦੇ ਨਾਲ ਇੱਥੇ ਆਏ ਹਾਂ। ਸੋ ਸ਼ਹੀਦ ਅ, ਸਾਡਾ ਬੇਮੁੱਲਾ ਅ, ਖਜ਼ਾਨਾ ਹੈ ਸਾਡੇ ਦੇਸ਼ ਦਾ, ਅ, ਕਿਉਂਕਿ ਅਸੀਂ ਸਾਰੇ ਅ, ਸ਼ਹੀਦਾਂ ਦੇ ਕਰਕੇ ਹੀ ਜਿਉਂਦੇ ਜਾਗਦੇ ਹਾਂ। ਉਹਨਾਂ ਦੇ ਰਾਤ ਦਿਨ ਜਦੋਂ ਡਿਊਟੀ ਕਰਕੇ ਅ, ਮਿਹਨਤ ਕਰਦੇ ਨੇ, ਡਿਊਟੀਆਂ ਤੇ ਰਹਿੰਦੇ ਨੇ, ਦੇਸ਼ ਦੀ ਰਖਵਾਲੀ ਕਰਦੇ ਨੇ, ਤਾਂ ਅਸੀਂ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਸੋ ਉਹਨਾਂ ਨੇ ਆਪਣੇ ਅ, ਅ, ਦੇਸ਼ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਗਵਾਈ ਹੈ। ਉਹਨਾਂ ਦਾ ਕੋਈ ਅ, ਆਪਣਾ ਕਿਸੇ ਦੀ ਐਗਜ਼ਾਮਪਲ ਉਹਨਾਂ ਦੇ ਬਰਾਬਰ ਨਹੀਂ ਦੇ ਸਕਦੇ। ਸੋ ਇੱਕ ਅ, ਲੱਖ ਜਨਮ ਵੀ ਲਈਏ ਤਾਂ ਇੱਕ ਸ਼ਹੀਦ ਦਾ ਦਰਜਾ ਜਿਹੜਾ ਮੈਂ ਸਮਝਦਾ ਕਿ ਇੱਕ ਹੁੰਦਾ ਹੈ। ਸੋ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਪੰਜਾਬ ਸਰਕਾਰ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਬਿਲਕੁਲ ਨਾਲ ਸਹਿਮਤ ਨੇ। ਇਹਨਾਂ ਦੇ ਪਰਿਵਾਰਾਂ ਦਾ ਪੂਰਾ ਮਾਨ ਸਨਮਾਨ ਅ, ਕਰ ਰਹੇ ਹਾਂ। ਮੈਂ ਇਹੀ ਬੇਨਤੀ ਕਰਦਾ ਕਿ ਕਿਸੇ ਵੀ ਸ਼ਹੀਦ ਪਰਿਵਾਰ ਦਾ ਕੋਈ ਵੀ ਕੋਈ ਕੰਮ ਹੋਵੇ, ਆਪਾਂ ਸਾਡੀ ਸਰਕਾਰ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਗਲ ਨੂੰ ਲਾਉਣ ਲਈ ਤਿਆਰ ਹੈ ਔਰ ਲਾ ਲਗਾ ਰਹੀ ਹੈ। ਸੋ ਮੈਂ ਉਹਨਾਂ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੱਤ ਸੱਤ ਨਮਨ ਕਰਦਾ, ਜਿਨ੍ਹਾਂ ਦੇ ਬੱਚਿਆਂ ਨੇ ਦੇਸ਼ ਦੀ ਰਖਵਾਲੀ ਕਰਦਿਆਂ ਕਰਦਿਆਂ ਸ਼ਹਾਦਤ ਦਾ ਜਾਮ ਪੀਤਾ।
आज भारतीय सेना की छः पैरा स्पेशल फोर्स के ਪੀਟੀ ਆਰ ਗਿਆਨ ਸਿੰਘ ਸਲਾਰੀਆ जी का छब्बीसवां बलिदान दिवस उनके गांव कोहलिया में आयोजित किया गया।
चौबीस वर्ष की अल्पायु में अपना बलिदान देने वाले पैराट्रूपर ज्ञान सिंह सलारिया एक बहुत ही बहादुर योद्धा थे, एक बहुत ही बहादुर कमांडो थे, जिन्होंने आज से छब्बीस साल पहले जम्मू कश्मीर के कुपवाड़ा सेक्टर में चार फिदायीन आतंकियों को मारकर अपना बलिदान देकर अपना नाम जो है शहीदों की श्रेणी में स्वर्ण अक्षरों में दर्ज करवा लिया था। शौर्य, त्याग व बलिदान की मूर्त ज्ञान सिंह सलारिया जैसे जांबाज़ योद्धा देश के और भारतीय सेना के गौरव हैं। ज्ञान सलारिया एक ऐसे बहादुर कमांडो थे कि आतंकी उनके नाम से थर थर कांपते थे। आतंकियों के लिए भी एक काल का रूप थे। आज क्षेत्र के लोगों ने नम आंखों से अपने लाडले के इस बलिदान को नमन किया है। ये वो महान योद्धा थे जिन्होंने अपना बलिदान देकर इस गांव का नाम जो है राष्ट्रपति भवन तक पहुंचा दिया। इनकी वीरता को देखते हुए राष्ट्रपति ने उस समय के के आर नारायणन जी ने मरणोपरांत शौर्य चक्र से सम्मानित किया था। मैं इस प्रांगण की वीर भूमि को कोटि कोटि प्रणाम करता हूं और शहीद पीटीआर ज्ञान सिंह सलारिया जी की पूजनीय माता जी को शत शत नमन करता हूं, जिस माँ ने ऐसे वीर पुत्र को जन्म देकर एक शहीद की माँ कहलाने का गौरव प्राप्त किया। धन्यवाद। जय हिंद, जय भारत।
प्रॉपर्टी बेचने और खरीदने के लिए संपर्क करें फेयर डील प्रॉपर्टीज।